ਧੰਨਵਾਦ ਜਿੰਨੇ ਵੀ ਆਪਣੀ ਵੀਡੀਓ ਨੂੰ ਵੇਖਦੇ ਆ ਨਵੇਂ ਬੰਦੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪਣੇ ਚੈਨਲ ਦਾ ਨਾਮ Brar Tractorz ਇਕਾਹਠ ਉਨਾਹਠ। ਅੱਜ ਤੁਹਾਨੂੰ ਸ਼ੁਰੂ ਕਰਦੇ ਹਾਂ ਬਾਈ ਸੋਨਾਲੀਕਾ ਪੈਂਤੀ ਵਾਲਾ। ਸੋਨਾਲੀਕਾ ਕੱਲਾ ਪੈਂਤੀ ਡੀ I top model ਹੈ, ਪਾਵਰ ਸਟੀਅਰਿੰਗ ਹੈ, ਡਿਸਟ੍ਰੀਬਿਊਟਰ ਵਗੈਰਾ ਲੱਗਿਆ ਹੈ, ਫੁੱਲ ਟੌਪ ਮਾਡਲ ਹੈ। ਮਾਡਲ ਹੈ ਦੋ ਹਜ਼ਾਰ ਇੱਕੀ। ਦੇਖ ਸਕਦੇ ਹੋ ਤੁਸੀਂ ਕੰਡੀਸ਼ਨ, ਨਾਲ ਦੇ ਟਾਇਰ ਅੱਸੀ ਪਚਾਸੀ ਪੈਸੇ ਹੈ। ਜਮਾਂ ਨਵੀਂ ਕੰਡੀਸ਼ਨ ਦਾ ਕਹਿ ਸਕਦੇ ਹਾਂ ਆਪਾਂ, ਨਵਾਂ ਟਰੈਕਟਰ ਹੈ। ਜਿਹੜਾ ਇਹਦਾ ਡਿਮਾਂਡ ਰੇਟ ਹੈ, ਡਿਮਾਂਡ ਰੇਟ ਇਹਦਾ ਹੈਗਾ ਬਾਈ ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਈਆ। ਜਿਹੜਾ ਆਪਣਾ ਐਡਰੈਸ ਹੈ, ਐਡਰੈਸ ਆਪਣਾ ਪਿੰਡ ਕੋਟਲੀ ਸੰਘਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਜੋੜੀਆਂ ਨਹਿਰਾਂ ਦੇ ਨਾਲ ਪਿੰਡ ਹੈ। ਜਦੋਂ ਆਪਾਂ ਕੋਟਕਪੂਰੇ ਵਾਲੇ ਪਾਸੇ ਆਉਣਾ ਤਾਂ ਨਹਿਰਾਂ ਪਾਰ ਕਰਨ ਸਾਰ ਝਵੇਲ ਵਾਲੀ ਦਾ ਅੱਡਾ ਹੈ। ਝਵੇਲ ਦੇ ਅੱਡੇ ਤੋਂ ਇੱਕ ਪਾਸੇ ਕੋਟਲੀ ਸੰਘਰ ਹੈ, ਇੱਕ ਪਾਸੇ ਝਵੇਲ ਵਾਲੀ ਹੈ। ਜਦੋਂ ਆਪਾਂ ਆਉਣਾ ਬਠਿੰਡਾ ਰੋਡ ਤੋਂ ਬਠਿੰਡੇ ਵੱਲੋਂ ਤਾਂ ਪਹਿਲਾਂ ਭੁੱਲਰ ਪਿੰਡ, ਭੁੱਲਰ ਤੋਂ ਥਾਂਦੇ ਵਾਲਾ ਤੇ ਥਾਂਦੇ ਵਾਲੋਂ ਆਪਣਾ ਪਿੰਡ ਕੋਟਲੀ ਸੰਘਰ। ਕੰਟੈਕਟ ਨੰਬਰ ਹੈ ਜਿਹੜੇ ਅਠਾਨਵੇਂ ਪੰਜ ਤਰਵੰਜਾ ਉਣਹੱਤਰ ਜ਼ੀਰੋ ਅਠਤਾਲੀ, ਨੜਿਨਵੇਂ ਇੱਕ ਬਵੰਜਾ ਤੇ ਜ਼ੀਰੋ ਬਿਆਸੀ ਸਤਾਰਾਂ। ਅੱਗੇ ਆਪਾਂ ਦਿਖਾਉਣਾ ਤੁਹਾਨੂੰ ਦੋ ਹਜ਼ਾਰ ਪੰਦਰਾਂ ਮਾਡਲ ਸੱਤ ਸੌ ਪੰਜਾਹ ਸੋਨਾਲੀਕਾ, ਸੋਲਾਂ ਦੇ ਟਾਇਰਾਂ ਵਾਲਾ ਟੌਪ ਮਾਡਲ। ਦੇਖ ਸਕਦੇ ਹੋ ਤੁਸੀਂ ਕੰਡੀਸ਼ਨ ਦੇਖੋ ਬਾਈ, ਟਾਇਰ ਸੱਤਰ ਪੈਂਹਠ ਸੱਤਰ ਪੈਸੇ। ਜਿਹੜਾ ਇਹਦਾ ਡਿਮਾਂਡ ਰੇਟ ਹੈ, ਡਿਮਾਂਡ ਰੇਟ ਇਹਦਾ ਬਾਈ ਜੀ ਹੈਗਾ ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਈਆ। ਸੋਨਾਲੀਕਾ ਸੱਤ ਸੌ ਪੰਜਾਹ ਪੰਦਰਾਂ ਮਾਡਲ ਹੈ, ਟੌਪ ਮਾਡਲ ਹੈ, ਸੋਲਾਂ ਵਾਲੇ ਟਾਇਰਾਂ 'ਚ। ਅੱਗੇ ਤੁਹਾਨੂੰ ਵਿਖਾਉਣੇ ਬਾਈ ਅਰਜਨ, ਅਰਜਨ ਛੇ ਸੌ ਪੰਜ ਨੋਵੋ, ਚੇਂਜਰ ਵਾਲਾ ਟਰੈਕਟਰ ਹੈ, ਦੋ ਹਜ਼ਾਰ ਤੇ ਚੌਵੀ ਮਾਡਲ ਹੈ, ਦੋ ਸੌ ਘੰਟਾ ਚੱਲਿਆ ਵਾ। ਇਹ ਟਰੈਕਟਰ ਵੀਰੇ ਹੁਣ ਆਉਣੇ ਬੰਦ ਹੋ ਗਏ ਆ। ਤੁਸੀਂ ਦੇਖ ਸਕਦੇ ਆ ਨਵਾਂ ਜਮਾਂ ਬਿਲਕੁਲ ਸ਼ੋਰੂਮ ਕੰਡੀਸ਼ਨ, ਦੋ ਹਜ਼ਾਰ ਤੇ ਚੌਵੀ ਮਾਡਲ ਨੋਵੋ ਅਰਜਨ ਛੇ ਸੌ ਪੰਜ, ਦੋ ਸੌ ਘੰਟਾ ਚੱਲਿਆ ਵਾ। ਸੀਟਾਂ ਵਗੈਰਾ ਤੋਂ ਪੰਨੇ ਵੀ ਹਜੇ ਨਾਲ ਦੇ ਉਵੇਂ ਨਾਲ ਹੈ। ਦੋ ਸੌ ਘੰਟਾ ਚੱਲਿਆ ਹੋਇਆ ਟਰੈਕਟਰ ਹੈ, ਦੋ ਹਜ਼ਾਰ ਚੌਵੀ ਮਾਡਲ। ਇਹਦੇ ਜਿਹੜਾ ਡਿਮਾਂਡ ਰੇਟ ਹੈ, ਡਿਮਾਂਡ ਰੇਟ ਇਹਦਾ ਹੈਗਾ ਬਾਈ ਸੱਤ ਲੱਖ ਤੇ ਪਝੱਤਰ ਹਜ਼ਾਰ ਰੁਪਈਆ। ਪੀ ਬੀ ਜ਼ੀਰੋ ਅੱਠ ਜਲੰਧਰ ਦਾ ਨੰਬਰ ਹੈ, ਪੰਜਾਬ ਨੰਬਰ ਟਰੈਕਟਰ, ਬਿਲਕੁਲ ਨਵਾਂ। ਜੇ ਕੋਈ ਨਵੇਂ ਦਾ ਚਾਹਵਾਨ ਹੋਵੇ ਤਾਂ ਬਾਈ ਇਹ ਖਰੀਦ ਸਕਦਾ, ਬਿਲਕੁਲ ਨਵਾਂ ਹੈ, ਦੋ ਸੌ ਘੰਟੇ ਚੱਲਿਆ ਵਾ। ਅੱਗੇ ਤੁਹਾਨੂੰ ਵਿਖਾਉਣੇ ਆ ਦੋ ਹਜ਼ਾਰ ਪੰਦਰਾਂ ਮਾਡਲ ਪਲੱਸ ਵਾਲਾ ਛੱਤੀ ਤੀਹ, ਮਗਰਲੇ ਨਾਲ ਦੇ ਟਾਇਰ ਸੱਠ ਪੈਸੇ, ਰਿਮਾਂ ਦੀ ਮਗਰਾੜਾਂ ਦੀ ਕੰਡੀਸ਼ਨ ਦੇਖੋ ਬਾਈ, ਬਿਲਕੁਲ ਨਵੇਂ ਵਰਗੀ ਹੈ। ਅਗਲੇ ਟਾਇਰ ਬਿਲਕੁਲ ਨਵੇਂ ਹੈ। ਦੋ ਹਜ਼ਾਰ ਤੇ ਪੰਦਰਾਂ ਮਾਡਲ, ਮਗਰ ਦੇ ਟਾਇਰ ਨਾਲ ਦੇ, ਅਗਲੇ ਟਾਇਰ ਨਵੇਂ ਪਏ ਵੇ ਐ। ਪੈਂਹਠ ਕੁ ਪੈਸੇ ਟਾਇਰ ਆ ਮਗਰਲੇ ਨਾਲ ਦੇ ਤੇ ਦੋ ਹਜ਼ਾਰ ਪੰਦਰਾਂ ਮਾਡਲ ਹੈ। ਜਿਹੜਾ ਇਹਦਾ ਡਿਮਾਂਡ ਰੇਟ ਹੈ, ਡਿਮਾਂਡ ਰੇਟ ਇਹਦਾ ਹੈਗਾ ਬਾਈ ਪੰਜ ਲੱਖ ਰੁਪਈਆ। ਅੱਗੇ ਤੁਹਾਨੂੰ ਦਿਖਾਉਣਾ ਬਾਈ ਦੋ ਹਜ਼ਾਰ ਬਾਰਾਂ ਮਾਡਲ, ਜਿਹਦੀ ਸਭ ਤੋਂ ਵੱਧ ਮੰਗ ਹੈ, ਪਲੱਸ ਵਾਲਾ, ਥ੍ਰੀ ਸਪੀਡ। ਮਗਰਲੇ ਟਾਇਰ ਨਵੇਂ, ਅਗਲੇ ਵੀ ਨਵੇਂ, ਚਾਰੇ ਟਾਇਰ ਨਵੇਂ ਆ। ਅਗਲੇ ਤਾਂ ਹਜੇ ਐਮ ਆਰ ਐਫ ਵੀ ਉਵੇਂ ਉੱਪਰ ਹੈ। ਸਾਰਾ ਓਰੀਜਨਲ ਟਰੈਕਟਰ ਹੈ। ਰੰਗ ਪੇਂਟ ਦੀ ਜ਼ਿੰਮੇਵਾਰੀ ਹੋਊਗੀ ਬਾਈ ਆਪਣੀ। ਆ ਵੇਖ ਸਕਦੇ ਹੋ ਤੁਸੀਂ ਬਾਡੀ ਲਾਈਨ ਦਾ ਵੀ ਕਿੱਡੀ ਸੋਹਣੀ ਕੰਡੀਸ਼ਨ ਹੈ। ਜਿਹੜਾ ਇਹਦਾ ਡਿਮਾਂਡ ਰੇਟ ਹੈ, ਇਹਦਾ ਡਿਮਾਂਡ ਰੇਟ ਹੈ ਚਾਰ ਲੱਖ ਤੇ ਪਚਾਸੀ ਹਜ਼ਾਰ ਰੁਪਈਆ। ਪਲੱਸ ਵਾਲਾ ਦੋ ਹਜ਼ਾਰ ਬਾਰਾਂ ਮਾਡਲ ਟਰੈਕਟਰ, ਥ੍ਰੀ ਸਪੀਡ, ਪਚਵੰਜਾ ਹਾਰਸ ਪਾਵਰ ਵਾਲਾ। ਅੱਗੇ ਤੁਹਾਨੂੰ ਵਿਖਾਉਣਾ ਬਾਈ ਦੋ ਹਜ਼ਾਰ ਵੀਹ ਮਾਡਲ ਸਪੈਸ਼ਲ ਐਡੀਸ਼ਨ। ਨਾਲ ਦੇ ਟਾਇਰ ਪਚਾਸੀ ਪੈਸੇ, ਬਹੁਤ ਘੱਟ ਚੱਲਿਆ ਹੋਇਆ ਟਰੈਕਟਰ ਹੈ। ਪਚਵੰਜਾ ਹਾਰਸ ਪਾਵਰ ਵਾਲਾ ਟਰੈਕਟਰ ਹੈ ਬਾਈ ਇਹ। ਮਗਰ ਤੋਂ ਵੀ ਵਿਖਾ ਦਿਆਂ ਤੁਹਾਨੂੰ, ਵੇਖ ਸਕਦੇ ਆ ਜੀ। ਇਹਦਾ ਹੈਗਾ ਸੱਤ ਲੱਖ ਤੇ ਪੈਂਹਠ ਹਜ਼ਾਰ ਰੁਪਈਆ, ਦੋ ਹਜ਼ਾਰ ਵੀਹ ਮਾਡਲ ਐਡੀਸ਼ਨ ਇਹ। ਨਾਲ ਦੇ ਟਾਇਰ ਪਚਾਸੀ ਨੱਬੇ ਪੈਸੇ ਹੈ। ਅੱਗੇ ਤੁਹਾਨੂੰ ਟਰੈਕਟਰ ਵਿਖਾਉਣਾ ਬਾਈ ਪਲੱਸ ਵਾਲਾ ਦੋ ਹਜ਼ਾਰ ਪੰਦਰਾਂ ਮਾਡਲ, ਡੈਕ ਵਗੈਰਾ ਲੱਗਿਆ ਹੋਇਆ, ਨਾਲ ਦੇ ਟਾਇਰ ਪੈਂਹਠ ਸੱਤਰ ਪੈਸੇ ਹੈ। ਰਿਮਾਂ ਰੁਮਾਂ ਦਾ, ਬਾਡੀ ਲਾਈਨ ਦਾ ਬਿਲਕੁਲ ਨਵੇਂ ਵਰਗਾ ਟਰੈਕਟਰ ਆ ਬਾਈ। ਅਗਲੇ ਟਾਇਰ ਬਿਲਕੁਲ ਨਵੇਂ ਪਾਏ ਵੇ, ਬੰਪਰ ਵਗੈਰਾ ਲੱਗਿਆ ਹੋਇਆ। ਇਹਦੀ ਜਿਹੜੀ ਡਿਮਾਂਡ ਰੇਟ ਹੈ, ਇਹਦਾ ਡਿਮਾਂਡ ਰੇਟ ਹੈ ਬਾਈ ਪੰਜ ਲੱਖ ਰੁਪਈਆ। ਦੋ ਹਜ਼ਾਰ ਪੰਦਰਾਂ ਮਾਡਲ, ਥ੍ਰੀ ਸਪੀਡ, ਪਲੱਸ ਵਾਲਾ, ਇਹਦਾ ਡਿਮਾਂਡ ਰੇਟ ਹੈ ਪੰਜ ਲੱਖ ਰੁਪਈਆ। ਅੱਗੇ ਤੁਹਾਨੂੰ ਵਿਖਾਉਣੇ ਆ ਬਾਈ ਗੇਅਰ ਪ੍ਰੋ ਬਵੰਜਾ ਦਸ, ਬਾਈ ਮਾਡਲ, ਬਹੁਤ ਘੱਟ ਚੱਲਿਆ ਵਾ। ਕੰਡੀਸ਼ਨ ਦੇਖੋ ਬਾਈ, ਨਵੀਂ ਕੰਡੀਸ਼ਨ ਦਾ ਟਰੈਕਟਰ ਹੈ ਬਿਲਕੁਲ, ਤੁਸੀਂ ਦੇਖ ਸਕਦੇ ਆ, ਬਿਲਕੁਲ ਨਵਾਂ ਦੋ ਹਜ਼ਾਰ ਬਾਈ ਮਾਡਲ, ਬਿਲਕੁਲ ਨਵੀਂ ਕੰਡੀਸ਼ਨ। ਜਿਹੜੀ ਇਹਦਾ ਡਿਮਾਂਡ ਹੈ ਬਾਈ, ਇਹਦੀ ਡਿਮਾਂਡ ਹੈ ਸੱਤ ਲੱਖ ਤੇ ਪਝੱਤਰ ਹਜ਼ਾਰ ਰੁਪਈਆ। ਆਪਣੇ ਕੋਲੇ ਜ਼ਿਆਦਾ ਟਰੈਕਟਰ ਬਾਈ ਲੋਨ ਆਪਣਾ ਹਰਿਆਣਾ ਨੰਬਰ ਹੁੰਦੇ ਆ, ਜਿਨ੍ਹਾਂ ਦੀ ਆਪਣੇ ਕੋਲੇ ਲੋਨ ਕਰਾਉਣ ਦੀ ਸੁਵਿਧਾ ਵੀ ਹੈਗੀ ਹੈ। ਐਨ ਓ ਸੀ ਬੀਮਾ ਆਪਾਂ ਦਿੰਨੇ ਆ ਬਾਈ। ਦੇਖ ਸਕਦੇ ਆ ਤੁਸੀਂ, ਦੋ ਹਜ਼ਾਰ ਬਾਈ ਮਾਡਲ, ਗੇਅਰ ਪ੍ਰੋ ਬਵੰਜਾ ਦਸ, ਫੋਰ ਸਪੀਡ। ਅੱਗੇ ਤੁਹਾਨੂੰ ਵਿਖਾਉਣਾ ਵੀਰੇ ਬਵੰਜਾ ਚਾਰ, ਦੋ ਹਜ਼ਾਰ ਗਿਆਰਾਂ ਮਾਡਲ।
ਦੋ ਹਜ਼ਾਰ ਗਿਆਰਾਂ ਮਾਡਲ ਹੈ, ਬਵੰਜਾ ਚਾਰ, ਪਚੱਤਰ ਪੈਸੇ ਟਾਇਰਾਂ 'ਚ, ਇੰਜਨ ਗੇਅਰ ਦਾ ਬਿਲਕੁਲ ਓਕੇ। ਜਿਹੜਾ ਇਹਦਾ ਡਿਮਾਂਡ ਰੇਟ ਹੈ ਬਾਈ, ਇਹਦਾ ਡਿਮਾਂਡ ਰੇਟ ਹੈ ਚਾਰ ਲੱਖ ਰੁਪਈਆ ਬਵੰਜਾ ਚਾਰ ਦਾ। ਅੱਗੇ ਤੁਹਾਨੂੰ ਵਿਖਾਉਣਾ ਸੋਨਾਲੀਕਾ ਸੱਤ ਸੌ ਪੰਜਾਹ, ਸੱਤ ਸੌ ਪੰਜਾਹ, ਸਤਾਰਾਂ ਮਾਡਲ, ਟਾਇਰ ਨਵੇਂ, ਵੇਖ ਸਕਦੇ ਹੋ ਕੰਡੀਸ਼ਨ ਤੁਸੀਂ ਬਾਈ। ਪੰਦਰਾਂ ਦੇ ਟਾਇਰਾਂ 'ਚ ਇਹ। ਇਹਦਾ ਜਿਹੜਾ ਡਿਮਾਂਡ ਰੇਟ ਹੈ, ਇਹਦਾ ਡਿਮਾਂਡ ਰੇਟ ਹੈ ਚਾਰ ਲੱਖ ਤੇ ਨੱਬੇ ਹਜ਼ਾਰ ਰੁਪਈਆ।